ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ official YouTube channel Guru Kirpa Cloth House Kamana ਤੇ। ਬੇਨਤੀ ਹੈ ਜੀ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਜੀ ਅਤੇ ਬੈਲ ਆਈਕਨ ਨੂੰ ਇੱਕ ਵਾਰ ਜ਼ਰੂਰ ਪ੍ਰੈਸ ਕਰ ਲੈਣ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਪੋਲੀਸਟਰ ਦੀਆਂ ਜੀ ਜਿਹੜੀਆਂ ਇਹ ਵਰਕ ਕੀਤੀਆਂ ਹੋਈਆਂ ਜੀ, ਇਹ ਸ਼ਰਟ ਪੀਸ ਨੇ ਜੀ ਇਹ। ਤੇ ਆਪਾਂ ਜੀ ਤੁਹਾਨੂੰ ਇਹਨਾਂ ਦੇ ਡਿਜ਼ਾਈਨ ਇਹਦੇ ਵਿੱਚ ਤੁਹਾਨੂੰ ਇੱਕ ਮਿਲੇਗਾ ਤੇ ਇਹਦੇ ਵਿੱਚ ਕਲਰ ਤੁਹਾਨੂੰ ਇਹ ਦੇਖਣ ਨੂੰ ਮਿਲਣਗੇ। ਚਾਰ ਕਲਰ ਨੇ ਜੀ ਇਹਦੇ ਵਿੱਚ, ਤਿੰਨ ਚਾਰ ਕਲਰ ਜਿਹੜੇ ਵੀ ਨੇ ਆਪਾਂ ਤੁਹਾਨੂੰ ਉਹ ਕਲਰ ਸ਼ੋਅ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਂ ਜੀ ਇਹਦਾ ਜਿਹੜਾ ਫੈਬਰਿਕ ਹੈ ਜੀ, ਇਹ ਪੋਲੀਸਟਰ ਹੈ ਜੀ, ਜਿਵੇਂ ਫਿਓਨਾ ਹੁੰਦਾ ਜੀ ਉਸ ਤਰ੍ਹਾਂ ਦਾ ਇਸ ਦਾ ਫੈਬਰਿਕ ਹੈ ਜੀ। ਉਸ ਦੇ ਉੱਪਰ ਜੀ ਵਰਕ ਐਵੇਂ ਕੀਤਾ ਹੋਇਆ ਜੀ। ਇਹਦੀ ਫਿਨਿਸ਼ਿੰਗ ਵੀ ਤੁਸੀਂ ਦੇਖੋ ਬਹੁਤ ਹੀ ਪਿਆਰੀ ਹੈ ਜੀ ਤੇ ਕਾਫੀ ਮਿਹਨਤ ਦੇ ਨਾਲ ਇਹ ਵਰਕ ਕੀਤਾ ਹੋਇਆ ਹੈਗਾ। ਇਹ ਤੁਹਾਨੂੰ ਜੀ ਸ਼ਰਟ ਮਿਲੇਗੀ। ਅਗਰ ਤੁਹਾਨੂੰ ਇਹ ਇਹਦਾ ਸੂਟ ਚਾਹੀਦਾ ਜੀ, ਸੂਟ ਵੀ ਮਿਲ ਜੇਗਾ, ਬਟ ਜ਼ਿਆਦਾ ਜੀ ਇਹਨਾਂ ਨਾਲ ਸ਼ਰਟਾਂ ਚੱਲਦੀਆਂ ਨੇ। ਇਹਦੀ ਸ਼ਰਟ ਦਾ ਪ੍ਰਾਈਜ਼ ਹੈ ਜੀ ਅਠਾਰਾਂ ਸੌ ਰੁਪਏ ਦੀ ਸ਼ਰਟ ਦਾ ਪ੍ਰਾਈਜ਼ ਹੈ ਜੀ ਤੇ ਡਿਲੀਵਰੀ ਤੁਹਾਨੂੰ ਇਹਦੀ ਫ੍ਰੀ ਕੀਤੀ ਜਾਏਗੀ, ਬਿਲਕੁਲ ਫ੍ਰੀ ਡਿਲੀਵਰੀ ਜੀ। ਤੁਹਾਡੇ ਡੋਰ ਸਟੈਪ 'ਤੇ ਜੀ ਇਹ ਵਾਲਾ ਸੂਟ ਪੀਸ ਭੇਜਿਆ ਜਾਏਗਾ ਜੀ। ਸ਼ਰਟ ਪੀਸ ਹੈ ਜੀ ਇਹ ਪੂਰਾ ਢਾਈ ਮੀਟਰ ਦਾ। ਇਹਦੇ ਉੱਪਰ ਜਿਵੇਂ ਕਿ ਵਰਕ ਕੀਤਾ ਹੋਇਆ, ਬਹੁਤ ਜ਼ਿਆਦਾ ਡਿਮਾਂਡ ਆ ਜੀ ਇਸ ਚੀਜ਼ ਦੀ। ਅੱਜ ਕੱਲ੍ਹ ਇਹ ਵਾਲਾ ਕੱਪੜਾ ਟਰੈਂਡਿੰਗ 'ਤੇ ਚੱਲ ਰਿਹਾ ਤੇ ਕੋਈ ਐਸਾ ਨਹੀਂ ਹੈਗਾ ਜੀ ਇਹ ਕਿ ਧੋਤੇ ਤੋਂ ਬਾਅਦ ਖਰਾਬ ਹੋ ਜਾਣਾ ਜਾਂ ਕੁਛ ਹੋ ਜਾਣਾ, ਇਹਨੂੰ ਕੁਛ ਨਹੀਂ ਹੁੰਦਾ ਜੀ। ਇਹਦੀ ਪੂਰੀ ਗਰੰਟੀ ਹੈ ਜੀ ਇਸ ਚੀਜ਼ ਦੀ। ਵੈਸੇ ਕਿਸੇ ਕੱਪੜੇ ਦੀ ਕੋਈ ਗਰੰਟੀ ਨਹੀਂ ਹੁੰਦੀ, ਆਪਾਂ ਗਰੰਟੀ ਦਿੰਦੇ ਹਾਂ ਜੀ ਜਿਸ ਚੀਜ਼ ਦੀ ਆਉਂਦੀ ਹੁੰਦੀ ਆ। ਇਹ ਤੁਸੀਂ ਦੇਖ ਸਕਦੇ ਹੋ ਜਿਵੇਂ ਇਹਦੇ ਉੱਪਰ ਇਹ ਵਾਲੇ ਵਰਕ ਕੀਤਾ ਹੋਇਆ, ਬਹੁਤ ਪਿਆਰਾ ਵਰਕ ਆ ਜੀ ਇਹ। ਤੇ ਅਠਾਰਾਂ ਸੌ ਦਾ ਇਹ ਵਾਲਾ ਪੀਸ ਪੈਣਾ ਜੀ, ਫ੍ਰੀ ਡਿਲੀਵਰੀ ਦੇ ਨਾਲ ਜੀ ਤੁਹਾਡੇ ਘਰੇ ਪਹੁੰਚਦਾ ਹੋ ਜਾਏਗਾ। ਤੇ ਅਗਲਾ ਪੀਸ ਹੈ ਜੀ ਇਹਦੇ ਨਾਲ ਦਾ, ਇਹਦਾ ਸੇਮ ਹੀ ਡਿਜ਼ਾਈਨ ਹੈ ਜੀ ਤੇ ਕਲਰ ਦਾ ਫਰਕ ਆ ਬਸ, ਕੱਪੜਾ ਵੀ ਸੇਮ ਆ ਜੀ, ਪੋਲੀਸਟਰ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਨੇੜੇ ਤੋਂ ਵੀ ਕੱਪੜਾ ਇੰਨਾ ਕੁ ਜ਼ਿਆਦਾ ਸੋਫਟ ਆ, ਕੋਈ ਇਸ ਤਰ੍ਹਾਂ ਨਹੀਂ ਕਿ ਇਹ ਲੜਨ ਵਾਲਾ ਗਾ। ਤੇ ਇਹਦੀ ਇਹਦੀ ਬੈਕ ਸਾਈਡ ਤੋਂ ਵੀ ਤੁਸੀਂ ਜੀ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਉਸ ਤੋਂ ਬਾਅਦ ਜੀ ਇਹਦਾ ਜਿਹੜਾ ਸੈਕਿੰਡ ਕਲਰ ਆ, ਐਵੇਂ ਤੁਹਾਨੂੰ ਬਲੂ ਕਲਰ ਦੇ ਵਿੱਚ ਮਿਲੇਗਾ। ਅਗਰ ਤੁਹਾਨੂੰ ਕੋਈ ਵੀ ਡਾਊਟ ਹੁੰਦਾ ਗਾ, ਇਹਦੀ ਫੋਟੋ ਆਪਾਂ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਇਹਦੇ ਨਾਲ ਦੇ ਸ਼ਰਟ ਪੀਸ ਆਪਣੇ ਕੋਲੇ ਪਹਿਲਾਂ ਵੀ ਬਹੁਤ ਆਏ ਸੀਗੇ ਤੇ ਹੁਣ ਫੇਰ ਇਹ ਵਾਲੇ ਆਏ ਨੇ। ਮੰਨ ਕੇ ਚੱਲੋ ਕਿ ਇਹਨਾਂ ਨਾਲ ਬੋਟਮ ਅਲੱਗ ਤੋਂ ਲੱਗ ਕੇ ਦੁਪੱਟਾ ਅਲੱਗ ਤੋਂ ਲੱਗਦਾ ਜੀ। ਤੇ ਬਹੁਤ ਹੀ ਸੋਹਣਾ ਸੂਟ, ਪਾਰਟੀ ਵੀਅਰ ਇਹ ਵਾਲੇ ਸੂਟ ਤਿਆਰ ਹੋਣੇ ਨੇ। ਬਾਕੀ ਤੁਹਾਨੂੰ ਚਾਹੀਦੇ ਨੇ ਜੀ ਇਹ ਵਾਲੇ ਸ਼ਰਟ ਪੀਸ, ਇਹ ਆਪਾਂ ਭੇਜ ਦਾਂਗੇ। ਜਿਵੇਂ ਆਪਣੇ ਕੋਲੇ ਇਹ ਦੋ ਪੀਸ ਨੇ ਜੀ, ਇਹ ਢਾਈ ਢਾਈ ਮੀਟਰ ਦੇ ਨੇ। ਅਗਰ ਤੁਹਾਨੂੰ ਪੂਰਾ ਸੂਟ ਬਣਾਉਣਾ ਚਾਹੁੰਦੇ ਹੋ ਤੁਸੀਂ, ਤਾਂ ਇਹ ਢਾਈ ਢਾਈ ਮੀਟਰ ਦੇ ਦੋਨੇ ਪੀਸ ਆਪਾਂ ਤੁਹਾਨੂੰ ਭੇਜ ਦਾਂਗੇ ਅਤੇ ਇਹਦੇ ਨਾਲ ਦੇ ਵੀ ਤੁਹਾਨੂੰ ਪੀਸ ਮਿਲ ਜਾਣਗੇ ਜੀ। ਜਿਵੇਂ ਇਹ ਵਾਲਾ ਪੀਸ ਆ, ਇੱਕ ਇਹ ਹੋ ਗਿਆ। ਦੋਨੇ ਜੀ ਇਹ ਸੂਟ ਬਣਨ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਲੱਗਣਗੇ ਅਤੇ ਇਹਦੇ ਨਾਲ ਦੇ ਇਹ ਦੋ ਪਏ ਨੇਗੇ ਜੀ ਆਪਣੇ ਕੋਲ। ਉਸ ਤੋਂ ਬਾਅਦ ਇੱਕ ਕਲਰ ਹੋਰ ਹੈ ਜੀ ਇਹਦੇ ਨਾਲ ਦਾ। ਆ ਲਓ ਜੀ, ਲਾਈਟ ਜਿਹਾ ਕਲਰ ਹੈ ਜੀ, ਇਹਦੇ ਉੱਪਰ ਡਿਜ਼ਾਈਨਿੰਗ ਬਹੁਤ ਵਗੈਰਾ ਬਹੁਤ ਘੈਂਟ ਹੈ। ਇਹਨੂੰ ਖੋਲ੍ਹ ਕੇ ਦੇਖਿਓ, ਆਪਾਂ ਇਹ ਵਾਲਾ ਪੀਸ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ। ਅਤੇ ਬਹੁਤ ਜ਼ਿਆਦਾ ਇਹਦੇ ਡਿਮਾਂਡ ਆ ਜੀ, ਕਾਫੀ ਡਿਮਾਂਡ ਆ, ਤਾਂ ਹੀ ਆਪਾਂ ਇਹ ਵਾਲੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ ਕਿ ਚਲੋ ਇੱਕ ਵਾਰੀ ਆਪਾਂ ਵੀਡੀਓ ਵੀ ਪਾਈਏ ਇਸ ਚੀਜ਼ ਦੀ। ਆਪਾਂ ਬਿਨਾਂ ਵੀਡੀਓ ਤੋਂ ਹੀ ਇਹ ਸੇਲ ਹੋ ਹੋ ਚੁੱਕੀ ਸੀਗੀ ਅਤੇ ਹੁਣ ਫੇਰ ਇਹਦੀ ਆਪਾਂ ਦੁਬਾਰਾ ਤੋਂ ਫੇਰ ਇਹ ਵਾਲੇ ਮੰਗਵਾਏ ਨੇ ਅਤੇ ਰੀਸਟਾਕ ਹੋਏ ਨੇ ਜੀ, ਅਤੇ ਸੋਚਿਆ ਕਿ ਚਲੋ ਵੀਡੀਓ ਪਾ ਦਈਏ, ਸ਼ੇਅਰ ਕਰ ਦਈਏ। ਅਗਰ ਤੁਹਾਨੂੰ ਕਿਸੇ ਨੂੰ ਵੀ ਚਾਹੀਦੇ ਹੋਣ ਜੀ ਇਹ ਵਾਲੇ ਪੀਸ, ਤਾਂ ਇੱਕ ਵਾਰੀ ਜ਼ਰੂਰ ਸੰਪਰਕ ਕਰ ਸਕਦੇ ਹੋ ਜੀ ਆਪਣੇ ਨਾਲ। ਸਕਰੀਨ 'ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਜੀ ਪਰਸਨਲੀ ਮੈਸੇਜ ਭੇਜ ਸਕਦੇ ਹੋ। ਪਰਸਨਲੀ ਮੈਸੇਜ ਭੇਜ ਕੇ ਜੀ ਆਪਣੇ ਇਹ ਵਾਲੇ ਪੀਸ ਬੁੱਕ ਕਰਵਾ ਸਕਦੇ ਹੋ। ਕੋਈ ਵੀ ਪੀਸ ਚਾਹੀਦਾ ਹੋਇਆ, ਆਪਾਂ ਜੀ ਤੁਹਾਡੇ ਘਰ ਬੈਠੇ ਹੀ ਤੁਹਾਡੇ ਡੋਰ ਸਟੈਪ 'ਤੇ ਭੇਜ ਦਾਂਗੇ। ਉਮੀਦ ਕਰਦੇ ਜੀ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਇੱਦਾਂ ਦੀ ਹੋਰ ਵੀਡੀਓ ਲਈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਉਸੇ ਟਾਈਮ ਹੀ ਤੁਹਾਡੇ ਕੋਲ ਆ ਜਾਏ ਜਿਸ ਟਾਈਮ ਆਪਾਂ ਵੀਡੀਓ ਪਾਉਣੇ ਆ। ਧੰਨਵਾਦ ਜੀ।